ਚਲੋ ਆਪਾਂ ਚੱਲੀਏ ਜੀ ਨਾਨਕੇ ਖੁਮਾਣੋ ਪਿੰਡ, ਅਤਰੀ ਤੋਂ ਕੁੜੀ ਕਾਕੇ ਜਿੱਥੇ ਲਿਖਾਈ ਸੀ। ਮਾਮਾ ਸੀ ਸਿਆਣਾ ਬੰਦਾ, ਬੀਤ ਚੁੱਕੀ ਗੱਲ ਸਾਰੀ, ਕਰਮਾਂ ਦੀ ਲਿਖੀ ਜਾਣ ਘਰੇ ਹੀ ਸਮੋਈ ਸੀ। ਸੱਜਣਾ ਵਿਯੋਗ ਮਾੜਾ ਲੱਗ ਨਾ ਕਿਸੇ ਨੂੰ ਜਾਵੇ, ਕਾਕੇ ਦੇ ਵਿਛੋੜੇ ਨਾਲ ਕਿੰਨਾ ਕੁ ਬੈਠ ਖੋਰੋਈ ਸੀ। ਦੁੱਖ ਦਾ ਏ ਕੀ ਤੇਰਾ, ਕਾਹਤੋਂ ਪਰੇਸ਼ਾਨ ਬੱਚੇ, ਮਾਂ ਬਿਨਾਂ ਸੁੱਖ ਜੌਲਾ ਪੁੱਛਦਾ ਨਾ ਕੋਈ ਸੀ। ਹੋ ਗਏ ਸੀ ਮਹੀਨੇ ਤਿੰਨ ਬੈਠੀ ਸੀ ਬੇਗਾਨੇ ਘਰ, ਰੱਖਣੇ ਬੇਗਾਨੇ ਬੱਚੇ ਹੁੰਦੇ ਨਾ ਆਸਾਨ ਜੀ। ਘਰ ਦੀ ਗਰੀਬੀ ਅਤੇ ਕਿਚ ਕਿਚ ਔਰਤਾਂ ਦੀ, ਦੱਸਦਾ ਉਹ ਕਿਹਨੂੰ ਬੜਾ ਮਾਮਾ ਪਰੇਸ਼ਾਨ ਜੀ। ਗੱਲ ਗੱਲ ਉੱਤੇ ਮਾਮੀ ਟੋਕ ਤੇ ਟੁਕਾਈ ਕਰੇ, ਕੁੜੀ ਪ੍ਰਤਾਪੀ ਸੀ ਕਿ ਬਹੁਤ ਪਰੇਸ਼ਾਨ ਜੀ। ਹੁੰਦੀ ਨਾ ਸਹਾਰ ਪੀੜ ਸੁੱਖ ਜੌਲਾ ਦਿਲ ਦੀ, ਡਾਰੋਂ ਕੂੰਜ ਵਿਛੜੀ ਦਾ ਕੌਣ ਮਿਹਰਬਾਨ ਜੀ। ਨੀ ਕੁੜੀਓ, ਮੈਂ ਤੁਹਾਨੂੰ ਕੀ ਕਹਿ ਕੇ ਗਈ ਸੀ? ਕਿਸੇ ਕੰਮ ਨੂੰ ਵੀ ਹੱਥ ਨਹੀਂ ਲਾਇਆ ਤੁਸੀਂ। ਜਿੱਥੇ ਤੇ ਜਿਵੇਂ ਮੈਂ ਛੱਡ ਕੇ ਗਈ ਆ, ਸਭ ਉਸੇ ਤਰ੍ਹਾਂ ਉੱਥੇ ਹੀ ਪਿਆ ਏ। ਮਾੜਾ ਮੋਟਾ ਕੰਮ ਧੰਦੇ ਵੱਲ ਵੀ ਖਿਆਲ ਰੱਖ ਲਿਆ ਕਰੋ। ਸਾਰਾ ਦਿਨ ਅੰਦਰ ਵੜੀਆਂ ਬੈਠੀਆਂ ਰਹਿੰਦੀਆਂ, ਥੋੜਾ ਬਹੁਤ ਸ਼ਰਮ ਨੂੰ ਹੱਥ ਮਾਰ ਲਿਆ ਕਰੋ। ਨੀ ਹੁਣ ਕੋਈ ਗੀਗੀਆਂ ਤਾਂ ਹੈ ਨਹੀਂ ਤੁਸੀਂ, ਵੇਹੀ ਕੁਝ ਆਪਣੇ ਸਹੁਰੇ ਘਰ ਕਰਦੀਆਂ ਹੋਵੋਗੀਆਂ ਤੁਸੀਂ ਤਾਂ ਜਾ ਕੇ। ਫਿਰ ਕਹਿਣੀਆਂ ਸੱਸਾਂ ਮਾੜੀਆਂ ਨੇ। ਹੋਰ ਸੱਸਾਂ ਕੀ ਤੁਹਾਡੇ ਜਣਦਿਆਂ ਨੂੰ ਰੋਣ? ਗੁੱਸੇ ਵਿੱਚ ਮਾਮੀ ਨੇ ਆਪਣੀ ਕੁੜੀ ਮੇਲੋ ਦੇ ਵਿੱਚ ਸ਼ਹੀਦ ਪ੍ਰਤਾਪੀ ਨੂੰ ਬਹੁਤ ਬੁਰਾ ਭਲਾ ਬੋਲਿਆ। ਕਿਉਂ ਸਾਰਾ ਦਿਨ ਹਵਾ ਨੂੰ ਹੀ ਗਾਲਾਂ ਦੇਈ ਜਾਂਦੀ ਰਹਿੰਦੀ ਆ ਮਾਤਾ ਮੇਰੀਏ? ਕਿਤੇ ਰੱਬ ਦਾ ਵੀ ਨਾਂ ਲੈ ਲਿਆ ਕਰ। ਲਿਆ ਦੱਸ, ਕਿਹੜਾ ਕੰਮ ਕੇ ਰਹਿ ਗਿਆ ਕਰਨ ਵਾਲਾ, ਮੈਂ ਉਹੀ ਕਰ ਦਿੰਨੀ ਆ। ਗੇਲੋ ਨੇ ਆਪਣੀ ਮਾਂ ਨੂੰ ਹੱਸਦੇ ਹੋਏ ਆਖਿਆ। ਚੁੱਪ ਕਰ ਨੀ, ਐਵੇਂ ਨਾ ਲੋਕਾਂ ਮਗਰ ਲਾ ਕੇ ਬਾਹਲਾ ਬੋਲਿਆ ਕਰ ਤੂੰ। ਲੋਕਾਂ ਦੀਆਂ ਚੱਕ ਦਾ ਘਰ ਪੱਟ ਦਿੰਦੀਆਂ ਨੇ, ਵੱਡੀ ਆਈ ਹਮਾਇਤਣ। ਕੰਮਕਾਰ ਰਹਿੰਦਾ ਨਾ ਹੋਣ ਕਰਕੇ ਪ੍ਰਤਾਪੀ ਦੀ ਮਾਮੀ ਛਿੱਤੀ ਜਿਹੀ ਹੁੰਦੀ ਹੋਈ ਗੇਲੋ ਨੂੰ ਭੱਜ ਕੇ ਪਈ। ਤਿੰਨ ਮਹੀਨੇ ਹੋਣ ਵਾਲੇ ਸੀ ਪ੍ਰਤਾਪੀ ਨੂੰ ਆਪਣੇ ਨਾਨਕਿਆਂ ਦੇ ਘਰ ਬੈਠੀ ਨੂੰ। ਕਈ ਵਾਰ ਤਾਂ ਮਾਮੀ ਦੇ ਕੌੜੇ ਸ਼ਬਦ ਪ੍ਰਤਾਪੀ ਦਾ ਕਾਲਜਾ ਭਿੰਨ ਦਿੰਦੇ, ਪਰ ਮਾਪਿਆਂ ਬਾਰੇ ਪ੍ਰਤਾਪੀ ਜਾਂਦੀ ਵੀ ਤਾਂ ਕਿੱਥੇ ਜਾਂਦੀ? ਇੱਕ ਪਾਸੇ ਤਾਂ ਆਪਣੇ ਪਿਆਰ, ਆਪਣੇ ਸੋਹਣੇ ਤੋਂ ਦੂਰ ਹੋਣ ਦਾ ਵਿਯੋਗ ਵੱਢ-ਵੱਢ ਖਾਂਦਾ, ਦੂਜੇ ਪਾਸੇ ਸਾਰਾ ਦਿਨ ਕੰਮ ਧੰਦਾ ਕਰਦੇ ਰਹਿਣ ਦੇ ਬਾਵਜੂਦ ਵੀ ਅੜਬ ਸੁਭਾਅ ਮਾਮੀ ਦੇ ਬੋਲ ਕਬੋਲ ਪ੍ਰਤਾਪੀ ਦਾ ਸੀਨਾ ਛਿਲਨੀ ਕਰ ਦਿੰਦੇ। ਉਸ ਵਕਤ ਪ੍ਰਤਾਪੀ ਨੂੰ ਆਪਣੀ ਮਾਂ ਬਹੁਤ ਯਾਦ ਆਉਂਦੀ। ਉਹਦਾ ਦਿਲ ਕਰਦਾ ਕਿ ਉਹ ਉੱਡ ਕੇ ਆਪਣੀ ਮਾਂ ਕੋਲ ਪਹੁੰਚ ਜੇ, ਆਪਣੀ ਮਾਂ ਦੀ ਬੁੱਕਲ 'ਚ ਸਿਰ ਰੱਖ ਕੇ ਕੁੱਲ ਦੁਨੀਆ ਦੀਆਂ ਦਿੱਤੀਆਂ ਦੁੱਖ ਤਕਲੀਫਾਂ ਨੂੰ ਭੁੱਲ ਜੇ। ਕਦੀ ਉਹਦਾ ਦਿਲ ਕਰਦਾ ਵੀ ਮਾਮੇ ਨੂੰ ਆਖੇ ਵੀ ਮੈਨੂੰ ਮੇਰੇ ਸਰਦਾਰ ਕੋਲ ਨਾਭੇ ਛੱਡ ਆਵੇ, ਫਿਰ ਪਤਾ ਨਹੀਂ ਕੀ ਸੋਚ ਕੇ ਉਹ ਚੁੱਪ ਕਰ ਰਹਿੰਦੀ। ਇਸੇ ਤਰ੍ਹਾਂ ਬੈਠੀ ਆਪਣੀਆਂ ਹੀ ਸੋਚਾਂ 'ਚ ਗਵਾਚੀ ਰਹਿੰਦੀ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਕਹਿੰਦਿਆਂ ਹੋਇਆਂ ਗੇਲੋ ਨੇ ਉਦਾਸ ਬੈਠੀ ਪ੍ਰਤਾਪੀ ਨੂੰ ਕਲਾਵੇਂ 'ਚ ਘੁੱਟ ਲਿਆ। ਤੂੰ ਐਵੇਂ ਨਾ ਮਾਂ ਦੀਆਂ ਗੱਲਾਂ ਨੂੰ ਦਿਲ ਤੇ ਲਾਇਆ ਕਰ, ਇਹਦਾ ਸਪੀਕਰ ਤਾਂ ਹਰ ਵਕਤ ਵੱਜਦਾ ਹੀ ਰਹਿੰਦਾ। ਤੂੰ ਤਾਂ ਸਿਰਫ ਤਿੰਨ ਚਾਰ ਮਹੀਨੇ ਹੀ ਰਹਿਣਾ ਸੀ। ਸਾਡੀ ਦਲੇਰੀ ਵੇਖ, ਜਿਨ੍ਹਾਂ ਨੂੰ ਵੀਹ ਸਾਲ ਹੋ ਗਏ ਇਹ ਰਿਕਾਰਡ ਸੁਣਦਿਆਂ ਨੂੰ। ਮੀਂਹ ਜਾਵੇ ਹਨੇਰੀ ਜਾਵੇ, ਇਹ ਰਿਕਾਰਡ ਤਾਂ ਬਿਨਾਂ ਨਾਗਾ ਵੱਜਦਾ ਹੀ ਰਹਿੰਦਾ। ਧੰਨ ਜਿਗਰਾ ਤੇਰੇ ਮਾਮੇ ਜਾਣੀ ਕਿ ਸਾਡੇ ਬਾਪੂ ਜੀ ਦਾ, ਜਿਹਨੇ ਵਿਚਾਰੇ ਨੇ ਸਾਰੀ ਉਮਰ ਕੱਢਣੀ ਆ ਇਸੇ ਕਲਾਕਾਰ ਨਾਲ। ਗੇਲੋ ਨੇ ਕੁਝ ਇਸ ਤਰ੍ਹਾਂ ਦਾ ਮੂੰਹ ਬਣਾ ਕੇ ਆਖਿਆ ਕਿ ਪ੍ਰਤਾਪੀ ਵੀ ਆਪਣਾ ਹਾਸਾ ਨਹੀਂ ਰੋਕ ਸਕੀ ਤੇ ਗੇਲੋ ਤੇ ਉਹ ਦੋਵੇਂ ਹੱਸਦੀਆਂ ਲੋਟ-ਪੋਟ ਹੁੰਦੀਆਂ ਰਹੀਆਂ। ਬਾਹਰਲਾ ਕਲਾਕਾਰ ਆਪਣਾ ਰਿਕਾਰਡ ਪੂਰੀ ਲੈਅ ਵਿੱਚ ਸੁਣਾਈ ਜਾ ਰਿਹਾ ਸੀ, ਕਿਉਂਕਿ ਉਹਨੂੰ ਹੁਣ ਧੰਨ ਜਿਗਰੇ ਵਾਲਾ ਉਹਦਾ ਪੱਕਾ ਸਰੋਤਾ ਜਾਣੀ ਕਿ ਪ੍ਰਤਾਪੀ ਦਾ ਮਾਮਾ ਸੁਣ ਰਿਹਾ ਸੀ। ਬੜੇ ਹੀ ਪਿਆਰ ਨਾਲ ਨੰਦੋ ਨੇ ਗੋਪਾਲੇ ਅੱਗੇ ਹੋਣੀ ਦਾ ਸਿਤਮ ਜਾਣੇ ਮਾਮੇ ਹੱਥ ਬੰਨੇ ਸੀ। ਟੁੱਟਦਾ ਨਾ ਮਾਸ ਕਦੇ ਨੋਹਾਂ ਨਾਲੋਂ ਤੋੜੀਏ ਜੇ, ਕਰਦੇ ਕੀ ਹੋਰ ਦੱਸੋ ਦਰਦਾਂ ਦੇ ਪੰਨੇ ਸੀ। ਰੋਏ ਕੁਰਲਾਏ ਬੜੇ ਮਾਮੇ ਸਮਝਾਏ ਦੋਨੋਂ, ਰਵੇ ਪ੍ਰਤਾਪੀ ਲੋਪੋ ਅਖੀਰ ਵਿੱਚ ਮੰਨੇ ਸੀ। ਮੁੱਦਤਾਂ ਦੇ ਬਾਅਦ ਅੱਜ ਧੀ ਦੇਖੀ ਸੁੱਖ ਜੋਲਾ, ਫੁੱਟ ਫੁੱਟ ਰੋਈ ਮਾਂ ਸੁੱਜੇ ਅੱਖਾਂ ਵਾਲੇ ਗੰਨੇ ਸੀ। ਆਪਣੇ ਘਰ ਵਿੱਚ ਹੁੰਦੀ ਰੋਜ਼ ਦੀ ਕਿਚ-ਕਿਚ ਤੋਂ ਪਰੇਸ਼ਾਨ ਮਾਮੇ ਨੇ ਆਪਣੀ ਭੈਣ ਦੇ ਜੀਜੇ ਨੂੰ ਸਮਝਾਇਆ ਕਿ ਕੀ ਹੋਇਆ, ਉਹਨੂੰ ਆਪਣੀ ਮਾੜੀ ਕਿਸਮਤ ਸਮਝ ਕੇ ਹੁਣ ਭੁੱਲ ਜਾਣ ਵਿੱਚ ਹੀ ਭਲਾਈ ਆ ਆਪਣੀ, ਕਿਉਂਕਿ ਨਹੁੰਆਂ ਨਾਲ ਤਾਂ ਕਦੇ ਮਾਸ ਟੁੱਟਦੇ ਨਹੀਂ ਹੁੰਦੇ। ਬੱਚੇ ਨੇ, ਬੱਚਿਆਂ ਤੇ ਇਸ ਉਮਰ 'ਚ ਬਥੇਰੀਆਂ ਗਲਤੀਆਂ ਹੋ ਜਾਂਦੀਆਂ ਨੇ, ਫਿਰ ਵੀ ਮਾਪੇ ਕਦੇ ਕੁਮਾਪੇ ਨਹੀਂ ਬਣਦੇ ਗੋਪਾਲ ਸਿਆਂ। ਧੀਆਂ ਪੁੱਤਾਂ ਦੇ ਵੱਡੇ ਤੋਂ ਵੱਡੇ ਗੁਨਾਹ ਤੇ ਔਗਣਾਂ ਨੂੰ ਆਪਣੇ ਮਾਪੇ ਹੀ ਢਿੱਡ 'ਚ ਸਮਾ ਜਾਂਦੇ ਨੇ। ਕਦੇ ਵੀ ਲੋਕਾਂ 'ਚ ਖੜ੍ਹ ਢੰਡੋਰਾ ਨਹੀਂ ਪਿੱਟਦੇ ਹੁੰਦੇ ਗੋਪਾਲ ਸਿਆਂ, ਤੂੰ ਤਾਂ ਆਪ ਸਿਆਣਾ ਹੈ। ਆਪਣੇ ਜੀਜੇ ਨੂੰ ਬੜੇ ਪਿਆਰ ਨਾਲ ਸਮਝਾਉਂਦਿਆਂ ਪ੍ਰਤਾਪੀ ਦੇ ਮਾਮੇ ਨੇ ਆਖਿਆ। ਕਿਹੜੀਆਂ ਸਿਆਣਪਾਂ ਦੀਆਂ ਗੱਲਾਂ ਕਰਦਾ ਬਾਈ ਮੇਰਿਆ, ਸਾਰੀ ਸਿਆਣਪ ਧਰੀ ਧਰਾਈ ਰਹਿ ਗਈ ਆ। ਜਦੋਂ ਆਪਣੀ ਔਲਾਦ ਦੁਸ਼ਮਣ ਬਣ ਜੇ, ਉਸ ਬਾਪ ਕੋਲੋਂ ਕਿਹੜੀ ਸਿਆਣਪ ਬਚਦੀ ਆ, ਜਿਸ ਦੀ ਧੀ ਆਪਣੇ ਲਈ ਆਪ ਵਰ ਚੁਣੇ ਤੇ ਘਰੋਂ ਉਧਲ ਕੇ ਚਲੀ ਜੇ। ਉਸ ਬਾਪ ਕੋਲੋਂ ਸਿਵਾਏ ਲਾਹਨਤ ਤੇ ਹੋਰ ਕੁਝ ਬਚਦਾ ਹੀ ਨਹੀਂ। ਜੇ ਬਚਦੀ ਆ ਤੇ ਉਹ ਸਜ਼ਾ, ਜੋ ਅਭਾਗੇ ਮਾਂ-ਬਾਪ ਦੀਆਂ ਕਈ ਪੀੜ੍ਹੀਆਂ ਨੂੰ ਵੀ ਭੁਗਤਣੀ ਪੈਂਦੀ ਆ, ਜਿਹਨੇ ਇਸ ਨਲਾਇਕ ਬੇਟੀ ਜੰਮਣ ਦਾ ਅਪਰਾਧ ਕੀਤਾ ਹੋਵੇ।
ਇੱਕ ਦੁਖੀ ਬਾਪ ਦੀਆਂ ਅੱਖਾਂ ਵਿੱਚ ਵਗਦੇ ਹੰਝੂਆਂ ਨਾਲ ਦਾੜ੍ਹੀ ਭਿੱਜ ਗਈ ਤੇ ਉਸ ਤੋਂ ਅੱਗੇ ਕੁਝ ਬੋਲਿਆ ਨਾ ਗਿਆ, ਪਰ ਉਸ ਦੀਆਂ ਡੰਡਿਆਈਆਂ ਅਤੇ ਬੇਬਸ ਅੱਖਾਂ ਨਾਲ ਪ੍ਰਤਾਪੀ ਦੇ ਮਾਮੇ ਵੱਲ ਵੇਖਿਆ। ਤੇਰਾ ਦੁੱਖ ਮੈਂ ਸਮਝ ਸਕਦਾ ਗੋਪਾਲ ਸਿਆਂ, ਮੈਂ ਸਮਝ ਸਕਦਾ, ਪਰ ਹੋਣੀ ਅੱਗੇ ਕਿਸੇ ਦੀ ਵਾਹ ਨਹੀਂ ਚੱਲਦੀ। ਪ੍ਰਤਾਪੀ ਦਾ ਮਾਮਾ ਇੰਨਾ ਕੁ ਹੀ ਬੋਲ ਤੇ ਉਹਨੇ ਨੀਵੀਂ ਪਾ ਲਈ, ਕਿਉਂਕਿ ਗੋਪਾਲੇ ਦੀਆਂ ਅੱਖਾਂ ਵਿੱਚ ਵੇਖ ਸਕਣਾ ਹੁਣ ਉਸਦੇ ਵੱਸ ਦੀ ਗੱਲ ਨਹੀਂ ਸੀ। ਕੋਈ ਗੱਲ ਨਹੀਂ ਬਾਈ ਸਿਆਂ, ਤੂੰ ਇਹਨੂੰ ਛੱਡਣ ਆਇਆ, ਬੇਫਿਕਰ ਹੋ ਕੇ ਛੱਡ ਜਾ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਇੱਕ ਵਾਰ ਮਰ ਚੁੱਕੇ ਬੰਦੇ ਨੂੰ ਫਿਰ ਕੋਈ ਦੁੱਖ ਨਹੀਂ ਹੁੰਦਾ। ਹੁਣ ਮੈਂ ਤਾਂ ਇਹ ਜਿੰਦਾ ਲਾਸ਼ ਹੀ ਹਾਂ, ਇਸ ਲਈ ਹੁਣ ਮੈਨੂੰ ਕੋਈ ਦੁੱਖ ਨਹੀਂ ਹੁੰਦਾ। ਬਸ ਇੰਨਾ ਕੁਝ ਕਹਿ ਕੇ ਗੋਪਾਲਾ ਪ੍ਰਤਾਪੀ ਦੇ ਮਾਮੇ ਨੂੰ ਬਿਨਾਂ ਬੁਲਾਏ ਅੰਦਰ ਸਵਾਤ ਵਿੱਚ ਆ ਪੈ ਗਿਆ, ਬਿਲਕੁਲ ਉਸੇ ਲਾਸ਼ ਵਾਂਗ ਜਿਵੇਂ ਸੰਸਕਾਰ ਤੋਂ ਪਹਿਲਾਂ ਮੁਰਦਾ ਅਰਥੀ ਅਰਥੀ ਉੱਤੇ ਪਿਆ ਹੁੰਦਾ ਹੈ। ਹੌਸਲਾ ਦੇ ਮਾਮਾ ਹੁਣ ਜੀਜੇ ਤੇ ਭੈਣ ਤਾਈਂ ਪਿੰਡੋਂ ਖੁਮਾਣੇ ਨੂੰ ਹੋ ਗਿਆ ਰਵਾਨਾ ਜੀ। ਚੁੱਪਚਾਪ ਘਰ ਵਿੱਚ ਸਹਿਕਦੀ ਏ ਜ਼ਿੰਦਗੀ, ਲੱਗ ਜੇ ਨਾ ਪਤਾ ਬੁਰਾ ਬਹੁਤ ਏ ਜ਼ਮਾਨਾ ਜੀ। ਬੜੀ ਹੈ ਗਰੀਬੀ ਮਾੜੀ, ਤਿਲ ਤਿਲ ਮਾਰਦੀ ਏ, ਵੱਡਿਆਂ ਘਰਾਂ ਦੇ ਸ਼ੌਂਕ ਉੱਚੀਆਂ ਨੇ ਸ਼ਾਨਾਂ ਜੀ। ਗਲੀ ਵਿੱਚ ਲੰਘਦੇ ਜੋ ਸੁੱਖ ਜੌਲਾ ਪਿੰਡ ਦੇ, ਪੁੱਛ ਦੱਸ ਕਰਨੇ ਦਾ ਭਾਲਦੇ ਬਹਾਨਾ ਜੀ। ਇਸ ਤਰ੍ਹਾਂ ਦਿਲ ਛੱਡਿਆਂ ਕੁਝ ਨਹੀਂ ਬਣਨਾ ਛੋਟੀਏ, ਤੂੰ ਗੋਪਾਲ ਸਿੰਘ ਨੂੰ ਸਮਝਾਇਆ ਕਰ ਵੀ ਆਹ ਜਿੰਦ ਨੂੰ ਝੋਰਾ ਲਾਇਆ ਉਮਰ ਕਿਵੇਂ ਲੰਘੂਗੀ। ਇਹ ਵਕਤ ਆ ਛੋਟੀਏ, ਜੇ ਚੰਗਾ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਹਿਣਾ। ਬਾਕੀ ਖੜਿਆਂ ਦਾ ਪਾਣੀ ਵੀ ਮੁਸ਼ਕ ਜਾਂਦਾ ਹੈ ਛੋਟੀਏ, ਇਸ ਤਰ੍ਹਾਂ ਢੇਰੀ ਢਾਹ ਕੇ ਬੈਠ ਜਾਣ ਕਿੱਥੋਂ ਦੀ ਸਿਆਣਪ ਆ? ਸਮੇਂ ਦੇ ਗੇੜ ਨਾਲ ਆਪੇ ਨਾਲ ਠੀਕ ਹੋ ਜਾਊਗਾ। ਪ੍ਰਤਾਪੀ ਦੇ ਮਾਮੇ ਨੇ ਆਪਣੀ ਭੈਣ ਨੰਦੋ ਨੂੰ ਸਮਝਾਉਂਦਿਆਂ ਆਖਿਆ। ਸਭ ਇਸੇ ਦੇ ਕੰਡੇ ਬੀਜੇ ਹੋਏ ਨੇ ਮੇਰੇ ਵੀਰਿਆ, ਜਿਹੜੇ ਚੁਗਣੇ ਹੁਣ ਮੈਨੂੰ ਵੀ ਨਾਲ ਪੈ ਰਹੇ ਨੇ। ਕੁੜੇ ਨੇ ਸਭ ਕੁਝ ਮੈਨੂੰ ਮੂੰਹੋਂ ਮੂੰਹ ਦੱਸ ਦਿੱਤਾ ਸੀ ਵੀ ਉਹ ਮੁੰਡਾ ਮੈਨੂੰ ਪਸੰਦ ਕਰਦਾ, ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਇਸ ਬੰਦੇ ਦੀਆਂ ਮੈਂ ਮਿੰਨਤਾਂ ਕਰ ਥੱਕੀ ਵੀ ਆਪਾਂ ਕੁੜੀ ਦਾ ਵਿਆਹ ਇਸੇ ਮੁੰਡੇ ਨਾਲ ਕਰ ਦਿੰਨੇ ਹਾਂ, ਨਾਲੇ ਤਾਂ ਕੁੜੀ ਸਾਰੀ ਉਮਰ ਮੌਜ ਕਰੂਗੀ, ਨਾਲੇ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਪਰ ਇਸ ਬੰਦੇ ਨੇ ਮੇਰੀ ਇੱਕ ਨਾ ਸੁਣੀ, ਲੱਗ ਗਿਆ ਇੱਜ਼ਤ ਦੀ ਦੁਹਾਈ ਦੇਣ। ਸਾਨੂੰ ਪਿੰਡ ਵਾਲੇ ਕੀ ਆਖਣਗੇ, ਸਾਨੂੰ ਸਾਡੀ ਜਾਤ ਬਰਾਦਰੀ ਵਾਲੇ ਕੀ ਆਖਣਗੇ। ਹੁਣ ਝੱਟ ਲੈ ਆਪਣੀ ਜਾਤ ਬਰਾਬਰੀ ਤੇ ਪਿੰਡਾਂ ਵਾਲਿਆਂ ਨੂੰ, ਜਿਨ੍ਹਾਂ ਨੇ ਸਵਾਏ ਤਾਨੇ ਮਾਰਨ ਤੋਂ ਇਹਦੀ ਜਾਤ ਬਾਤ ਨਹੀਂ ਪੁੱਛੀ। ਵੇ ਵੀਰਾ, ਉਹਨਾਂ ਸਰਦਾਰਾਂ ਅੱਗੇ ਆਪਣੀ ਕੀ ਔਕਾਤ, ਕੀ ਜਾਤ ਬਰਾਦਰੀ, ਕਿੱਥੇ ਉਹ ਜੈਲਦਾਰਾਂ ਦਾ ਕੱਲਾ ਕੱਲਾ ਪੁੱਤ ਤੇ ਕਿੱਥੇ ਆਪਾਂ ਕੰਮੀ ਕਮੀਨ ਲੋਕ।
ਗਰੀਬੀ ਬਦਹਾਲੀ ਦੇ ਮਾਰੇ ਹੋਏ। ਉਸ ਘਰੇ ਕੁੜੀ ਵਿਆਹੁਣ ਬਾਰੇ ਆਪਾਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਸੀ। ਉਹ ਤਾਂ ਸ਼ਾਬਾਸ਼ ਉਸ ਮੁੰਡੇ ਦੇ, ਜਿਹਨੇ ਪੂਰੀ ਨਿਮਰਤਾ ਨਾਲ ਬਿਨਾਂ ਸਾਡੀ ਜਾਤ ਬਰਾਦਰੀ ਦੀ ਪਰਵਾਹ ਕੀਤਿਆਂ ਸਾਡੇ ਜਿਹੇ ਗਰੀਬਾਂ ਤੋਂ ਘਰੋਂ ਰਿਸ਼ਤਾ ਮੰਗਿਆ। ਪਰ ਇਸ ਬੰਦੇ ਨੂੰ ਆਪਣੀ ਕੁੜੀ ਦੀ ਖੁਸ਼ੀ ਨਾਲੋਂ ਜਾਤ ਬਰਾਦਰੀ ਤੇ ਸਕੇ ਸੰਬੰਧੀਆਂ ਦੀ ਜ਼ਿਆਦਾ ਫਿਕਰ ਸੀ। ਇਹ ਬੰਦੇ ਦੀ ਜਿੱਦ ਨੇ ਇੱਜ਼ਤ ਦੇ ਨਾਲ-ਨਾਲ ਕੁੜੀ ਦੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ ਏ। ਦੁਖੀ ਹੋਈ ਨੰਦ ਕੌਰ ਨੇ ਆਪਣੇ ਭਰਾ ਨੂੰ ਸਾਰੀ ਗੱਲ ਦੱਸਦਿਆਂ ਆਖਿਆ, ਚੱਲ ਛੱਡ ਪਰਾਂ ਛੋਟੀਏ, ਪਿਛਲੀਆਂ ਗੱਲਾਂ ਨੂੰ ਛੇੜਾਂਗੇ ਤੇ ਆਪਣਾ ਹੀ ਮਨ ਦੁਖੀ ਕਰਾਂਗੇ। ਬਾਕੀ ਤੂੰ ਐਵੇਂ ਬਾਹਲਾ ਨਾ ਫਿਕਰ ਕਰਿਆ ਕਰ, ਬੰਦੇ ਦੇ ਹੱਥ ਵੱਸ ਕੁਝ ਨਹੀਂ ਹੁੰਦਾ। ਬੰਦਾ ਤਾਂ ਇੱਕ ਕਠਪੁਤਲੀ ਆ ਛੋਟੀਏ, ਉਹ ਜਿਵੇਂ ਨਚਾਈ ਜਾਂਦਾ ਬੰਦਾ ਉਵੇਂ ਨੱਚੀ ਜਾਂਦਾ। ਨਹੀਂ ਕੌਣ ਕਹਿੰਦਾ ਵੀ ਮੈਨੂੰ ਘਾਟਾ ਪਵੇ ਜਾਂ ਸਾਰੇ ਜੱਗ ਵਿੱਚ ਮੇਰੀ ਬਦਨਾਮੀ ਹੋਵੇ। ਇਹ ਸਭ ਉਸ ਦੇ ਰੰਗ ਨੇ ਛੋਟੀਏ, ਸਭ ਉਸੇ ਦੇ ਰੰਗ। ਨੰਦੋ ਦੇ ਭਰਾ ਨੇ ਆਪਣੀ ਭੈਣ ਨੂੰ ਸਮਝਾਉਂਦਿਆਂ ਆਖਿਆ, ਚੰਗਾ ਛੋਟੀਏ, ਹੁਣ ਮੈਂ ਚੱਲਦਾ, ਟਾਈਮ ਲੱਗਿਆ ਤਾਂ ਫਿਰ ਗੇੜਾ ਮਾਰਾਂਗਾ। ਘਰ ਦੇ ਝਮੇਲਿਆਂ ਚੋਂ ਨਿਕਲਣਾ ਕਿਹੜਾ ਸੌਖਾ ਏ। ਨੰਦੋ ਦੇ ਭਰਾ ਨੇ ਉਸ ਦਾ ਸਿਰ ਪਲੋਸਦਿਆਂ ਤੇ ਆਪਣੇ ਪਿੰਡ ਨੂੰ ਤੁਰ ਪਿਆ। ਕਈ ਦਿਨ ਘਰ ਦੇ ਵਿੱਚ ਮੁਰਦੇ ਖਾਣੇ ਚੁੱਪ ਵਰਤੀ ਰਹੀ। ਸਾਰਾ ਦਿਨ ਬੂਹੇ ਬਾਰੀਆਂ ਬੰਦ ਰਹਿੰਦੇ, ਕੋਈ ਵੀ ਕਿਸੇ ਨਾਲ ਉੱਚੀ ਆਵਾਜ਼ ਵਿੱਚ ਗੱਲ ਨਾ ਕਰਦਾ। ਪਰ ਗਲੀ ਗੁਆਂਢ ਦੇ ਲੋਕ ਬਿੜਕਾਂ ਲੈਂਦੇ ਤੇ ਪੁੱਛ ਪੜਤਾਲ ਕਰਨ ਦੇ ਬਹਾਨੇ ਭਾਲਦੇ ਰਹਿੰਦੇ, ਜਿਵੇਂ ਉਸ ਨੂੰ ਪ੍ਰਤਾਪੀ ਦੇ ਆਉਣ ਦਾ ਮੁਸ਼ਕ ਆ ਗਈ ਹੋਵੇ। ਸਾਰੇ ਪਿੰਡ ਦੀ ਚੁਗਲਖੋਰ ਨਰੈਣੀ ਨੰਦੋ ਦੇ ਘਰੇ ਆਏ ਗੇੜੇ ਮਾਰ ਜਾਂਦੀ, ਪਰ ਹਰ ਵਾਰ ਉਸ ਦੇ ਹੱਥ ਨਿਰਾਸ਼ਾ ਹੀ ਲੱਗੀ, ਕਿਉਂਕਿ ਜਦੋਂ ਤੱਕ ਨੰਦੋ ਦਰਵਾਜ਼ਾ ਖੋਲ੍ਹਦੀ, ਪ੍ਰਤਾਪੀ ਅੰਦਰ ਆਪਣੀ ਸਵਾਹ 'ਚ ਚਲੀ ਜਾਂਦੀ। ਨਰੈਣੀ ਵੀ ਉੱਧਰ-ਉੱਧਰ ਝਾਕਦੀ ਕਲੋਸੋਈਆਂ ਲੈਂਦੀ। ਨੰਦੋ ਕੋਲੋਂ ਬੈਠੀ ਸਾਰੇ ਪਿੰਡ ਦੀਆਂ ਚੁਗਲੀਆਂ ਕਰਦੀ, ਅੰਦਰ ਬਾਹਰ ਵੜਨ ਦੇ ਬਹਾਨੇ ਭਾਲਦੀ ਰਹਿੰਦੀ, ਪਰ ਨੰਦੋ ਦੇ ਅੜਬ ਸੁਭਾਅ ਤੋਂ ਡਰਦੀ ਸੀ ਤੇ ਉਹਦੀ ਕੋਈ ਪੇਸ਼ ਨਾ ਜਾਂਦੀ। ਪਰ ਅੱਜ ਸਵੇਰੇ ਸਾਝਰੇ ਗੋਪਾਲੇ ਦੇ ਘਰੋਂ ਕੰਮ ਤੇ ਜਾਣ ਮਗਰੋਂ ਦਰਵਾਜ਼ਾ ਖੁੱਲ੍ਹਾ ਵੇਖ ਨਰੈਣੀ ਬਿਨਾਂ ਆਵਾਜ਼ ਦਿੱਤਿਆਂ ਹੀ ਆ ਗਈ। ਚੁੱਲ੍ਹੇ ਚੌਂਕੇ ਵਿੱਚ ਬੈਠੀਆਂ ਨੰਦੋ ਤੇ ਪ੍ਰਤਾਪੀ ਦੇ ਸਿਰ ਤੇ ਆਣ ਖੜ੍ਹੀ ਸੀ। ਨੀ ਨੰਦ ਕੁਰੇ, ਜੇ ਧਾਰ ਚੋ ਲਈ ਤਾਂ ਮੈਨੂੰ ਦੁੱਧ ਦੀ ਇੱਕ ਪਲੀ ਦੇ ਦੇ ਭੈਣ ਬਣ ਕੇ। ਮੈਂ ਜਿਹੜਾ ਰਾਤ ਚਾਹ ਵਾਲਾ ਰਸ ਰੱਖਿਆ ਸੀ ਨਾ, ਖਸਮਾਂ ਨੂੰ ਖਾਣੀ ਬਿੱਲੀ ਨੇ ਡੋਲ੍ਹ ਦਿੱਤਾ। ਤੇਰੇ ਜੇਠ ਜਿਹੇ ਨੇ ਨਾ ਅਮਲ ਖਾਣਾ ਹੁੰਦਾ ਸਦਿਆਂ ਹੀ, ਉਹ ਸਵੇਰੇ ਸਾਝਰੇ ਹੀ ਤੋੜ ਜਿਹੀ ਕਰਨ ਲੱਗ ਪੈਂਦਾ। ਮੈਨੂੰ ਆਂਹਦਾ ਜਾ ਨੰਦ ਕੌਰ ਤੋਂ ਫੜ ਲਿਆ ਪਲੀ ਜਾ ਕੇ। ਮੈਨੂੰ ਤਾਂ ਸਵੇਰੇ ਸਵੇਰੇ ਆਉਂਦੀ ਨੂੰ ਬਾਹਲੀ ਸ਼ਰਮ ਜਿਹੀ ਆਈ ਜਾਣੀ ਆ।
ਪਰ ਅਮਲੀ ਬੰਦੇ ਨੂੰ ਕਾਹਦੀ ਸ਼ਰਮ, ਉਹਨੂੰ ਤਾਂ ਆਪਣਾ ਅਮਲ ਪੂਰਾ ਹੋਣਾ ਚਾਹੀਦਾ। ਨਰੈਣੀ ਨੇ ਇੱਕੋ ਸਾਹੇ ਗੱਲ ਸਮਝਾਉਂਦਿਆਂ ਨੰਦੋ ਨੂੰ ਆਖਿਆ। ਇਹਨੂੰ ਕੰਜਰੀ ਨੂੰ ਟੇਕ ਹੀ ਨਹੀਂ ਆਉਂਦੀ ਕਿਸੇ ਵੇਲੇ ਵੀ, ਸਾਰਾ ਦਿਨ ਕਿਵੇਂ ਹਰਲ ਹਰਲ ਕਰਦੀ ਫਿਰਦੀ ਰਹਿੰਦੀ ਆ। ਦਿਨ ਚੜ੍ਹਦੇ ਨਾਲ ਮੱਥੇ ਵੱਜੀ ਵੇਹਲ ਕਿਸੇ ਥਾਂ ਦੀ। ਮਨ ਵਿੱਚ ਬੁੜਬੁੜ ਕਰਦੀ ਨੰਦੋ ਨੇ ਨਰੈਣੀ ਤੋਂ ਗੜਵੀ ਫੜੀ ਤੇ ਰਸੋਈ ਵਿੱਚੋਂ ਦੁੱਧ ਪਾਉਣ ਵਾਲੀ ਚਲੀ ਗਈ। ਨੀ ਪ੍ਰਾਹੁਣੀ ਕਿੱਥੋਂ ਆਈ ਆ ਨੀ ਨੰਦ ਕੁਰੇ? ਤੇਰੇ ਪੇਕਿਆਂ ਕੰਨੋਂ ਲੱਗਦੀ ਆ ਮੈਨੂੰ ਤਾਂ। ਨਰੈਣੀ ਨੇ ਅੱਖਾਂ ਤੇ ਹੱਥ ਰੱਖ ਪ੍ਰਤਾਪੀ ਨੂੰ ਸਿਆਣਦਿਆਂ ਹੋਈ ਵੀ ਟੱਪਾਲਾ ਮਾਰਿਆ। ਬੇੜਾ ਬਹਿ ਜੇ ਇਸ ਭਰਾਵਾਂ ਪੱਟੀ ਦਾ, ਫੁੱਟ ਜਾਣ ਇਹਦੇ ਦੀਦੇ ਜਿਨ੍ਹਾਂ ਨਾਲ ਵਹਿੰਦੀ ਐ। ਇਹ ਲੋਕਾਂ ਦੇ ਘਰਾਂ ਦੀਆਂ ਮੋਰੀਆਂ ਨੂੰ ਪਾੜ ਕੇ ਮਘੋਰੇ ਕਰਦੀ ਰਹਿੰਦੀ ਐ। ਨਾ ਇਹਨੂੰ ਚੜ੍ਹੀ ਦੀ ਨਾ ਲੱਥੀ ਦੀ, ਹਰਾਮਣ ਕਿਸੇ ਥਾਂ ਦੀ। ਬੁੜਬੁੜ ਕਰਦੀ ਨੰਦੋ ਦਾ ਦਿਲ ਕਰੇ ਕਿ ਨਰੈਣੀ ਨੂੰ ਗੁੱਤੋਂ ਫੜ ਕੇ ਦੋ ਤਿੰਨ ਮਾਰੇ ਤੇ ਬਾਹੋਂ ਫੜ ਕੇ ਬਾਹਰ ਕੱਢ ਦੇਵੇ। ਆ ਲੈ ਦੁੱਧ, ਵਗ ਜਾ ਛੇਤੀ ਦੇਣੇ, ਭਾਈ ਜੀ ਵਾਜਾਂ ਮਾਰੀ ਜਾਂਦੇ ਆ ਤੈਨੂੰ। ਨੰਦ ਕੌਰ ਨੇ ਆਪਣੇ ਆਪ ਨੂੰ ਸੰਭਾਲਦਿਆਂ ਨਰੈਣੀ ਨੂੰ ਛੇਤੀ ਦਿਨੋਂ ਘਰੋਂ ਤੋਰਦਿਆਂ ਆਖਿਆ। ਕਿੰਨਾ ਕੁ ਚਿਰ ਪਰਦੇ ਪਾਏਂਗੀ ਨੰਦ ਕੁਰੇ? ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਅੱਗ ਲੱਗੇਗੀ ਤਾਂ ਧੂੰਆਂ ਉੱਠੇਗਾ ਹੀ ਨੰਦ ਕੁਰੇ। ਇਹੋ ਜਿਹੇ ਧੂੰਏਂ ਨਰੈਣੀ ਸੌ ਕੋਹ ਤੇ ਦੇਖ ਲਵੇ, ਇਹ ਤਾਂ ਸੁੱਖ ਨਾਲ ਗੁਆਂਢ 'ਚ ਸੀ। ਖੁਸ਼ੀ ਦੇ ਮਾਰੇ ਨਰੈਣੀ ਦਾ ਜਿਵੇਂ ਧਰਤੀ ਤੇ ਪੈਰ ਨਹੀਂ ਸੀ ਲੱਗ ਰਿਹਾ। ਅਮੀਰ ਘਰਾਂ ਦੇ ਬੱਚੇ ਘਰੋਂ ਭੱਜ ਜਾਣ ਕਦੇ, ਨਾਨਕੇ ਗਏ ਉਹ ਜਾ ਭੂਆ ਕੋਲੇ ਵੱਸਦੇ। ਨਾਨਕੀ ਵੀ ਗਈ ਹੋਵੇ ਧੀ ਗਰੀਬ ਦੀ, ਮਾੜਾ ਏ ਜ਼ਮਾਨਾ ਉਹਨੂੰ ਭੱਜ ਗਈ ਦੱਸਦੇ। ਉਦਲੇ ਕੁਵਾਰੀ ਜਦੋਂ ਲੱਗਦਾ ਕਲੰਕ ਭੈੜਾ, ਮਾਪਿਆਂ ਜਿਉਣ ਔਖਾ ਤਾਨੇ ਲੋਕ ਕੱਸਦੇ। ਕਈ ਕਈ ਪੀੜ੍ਹੀਆਂ ਵੀ ਛੱਡੇ ਨਾ ਕਲੰਕ ਪਿੱਛਾ, ਪੱਟੇ ਜਾਣ ਘਰ ਲੋਕ ਸੁੱਖ ਜੋਲਾ ਹੱਸਦੇ। ਹੱਟੀਆਂ ਤੇ ਭੱਟੀਆਂ ਤੇ ਚਰਚਾ ਸੀ ਚਾਰੇ ਪਾਸੇ, ਅੱਡੋ ਅੱਡ ਗੱਲਾਂ ਲੋਕੀ ਕੁੜੀ ਬਾਰੇ ਕਹਿੰਦੇ ਸੀ। ਬਚਦੇ ਲੋਕਾਈ ਕੋਲੋਂ ਰਹਿੰਦੇ ਸੀ ਬੂਹੇ ਬੰਦ, ਨੰਦੋ ਤੇ ਗੋਪਾਲਾ ਹੁਣ ਚੁੱਪਚਾਪ ਰਹਿੰਦੇ ਸੀ। ਚੰਦਰੇ ਜਹਾਨ ਵਿੱਚ ਸੱਜਣਾ ਗਰੀਬੀ ਮਾੜੀ, ਲੋਕਾਂ ਦੀਆਂ ਤਣਜਾਂ ਨੂੰ ਵਿੱਚੇ ਵਿੱਚ ਸਹਿੰਦੇ ਸੀ। ਬੜੇ ਹੀ ਸਤਾਏ ਮਾਪੇ ਸੁੱਖ ਜੋਲਾ ਹੋਣੀ ਦੇ, ਦੁਨੀਆ ਤੋਂ ਡਰਦੇ ਉਹ ਲੁਕ ਲੁਕ ਬਹਿੰਦੇ ਸੀ। ਇੱਕ ਗਰੀਬ ਤੇ ਉੱਤੋਂ ਕੁਵਾਰੀ ਧੀ ਦਾ ਉਧਲ ਜਾਣਾ, ਇਸ ਨਾਲੋਂ ਵੱਡਾ ਨਰਕ ਬੰਦੇ ਨਾਲ ਜਹਾਨ ਵਿੱਚ ਕੋਈ ਨਹੀਂ ਆ। ਕੁਝ ਇਸੇ ਤਰ੍ਹਾਂ ਦਾ ਨਰਕ ਨੰਦੋ ਤੇ ਗੋਪਾਲਾ ਵੀ ਭੁਗਤ ਰਹੇ ਸੀ, ਕਿਉਂਕਿ ਸਾਰੇ ਪਿੰਡ ਵਿੱਚ ਉਹਨਾਂ ਦੀ ਧੀ ਦੇ ਚਰਚੇ ਹੋ ਰਹੇ ਸੀ। ਜਿੱਥੇ ਵੀ ਕਿਤੇ ਹੱਟੀ ਭੱਟੀ ਜਾਂ ਸੱਥ ਵਿੱਚ ਚਾਰੇ ਪਾਸੇ ਖੜ੍ਹਦੇ, ਬਸ ਪ੍ਰਤਾਪੀ ਦੀਆਂ ਹੀ ਗੱਲਾਂ ਹੋਣ ਲੱਗਦੀਆਂ, ਕਿਉਂਕਿ ਚੁਗਲਖੋਰ ਨਰੈਣੀ ਨੇ ਸਾਰੇ ਪਿੰਡ ਵਿੱਚ ਪ੍ਰਤਾਪੀ ਦੇ ਨਾਂ ਦੀ ਕਾਲੀ ਤੇ ਕੀੜੀ ਫੇਰ ਦਿੱਤੀ ਸੀ।
ਨੀ ਤੇਜ ਕੁਰੇ, ਅੱਜ ਨਰੈਣੀ ਕਿਵੇਂ ਡਾਕ ਗੱਡੀ ਬਣੀ ਫਿਰਦੀ ਆ? ਅੱਗੇ ਤਾਂ ਆਈ ਤੁਰਦੀ ਹੁੰਦੀ ਏ ਜਿਵੇਂ ਕਿਤੇ ਕੁੱਕੜ ਮੋੜੀਆਂ ਤੇ ਤੁਰਦਾ ਹੁੰਦਾ। ਸੀਬੋ ਦੇ ਕੋਲ ਖੜੀ ਤੇਜੋ ਨੇ ਆਖਿਆ। ਨੀ ਹਾਂ ਨੀ ਨਸੀਬ ਕੁਰੇ, ਗੱਲ ਤਾਂ ਤੇਰੀ ਪੱਕੀ ਆ। ਅੱਜ ਪਿੰਡ 'ਚ ਕੋਈ ਨਵੀਂ ਘਟਨਾ ਹੋਈ ਲੱਗਦੀ ਆ, ਜਿਹੜਾ ਇਹ ਨੇਰੀ ਬਣੀ ਫਿਰਦੀ ਆ। ਜਿੰਨੀ ਦੇਰ ਦਸ ਪੰਜਾਂ ਨੂੰ ਦੱਸ ਨਹੀਂ ਨਾ ਦਿੰਦੀ, ਓਨੀ ਦੇਰ ਇਹਨੂੰ ਰੋਟੀ ਹਜ਼ਮ ਨਹੀਂ ਹੋਣੀ ਨਸੀਬ ਕੁਰੇ, ਹੱਸਦੀ ਹੋਈ ਤੇਜੋ ਨੇ ਸੀਬੋ ਨੂੰ ਆਖਿਆ। ਮੱਥਾ ਟੇਕਦੀ ਆ ਮਾਂ ਜੀ, ਸੀਬੋ ਤੇ ਤੇਜੋ ਦੇ ਕੋਲੋਂ ਆ ਗਈ ਨਰੈਣੀ ਦੇ ਗੋਡੀ ਹੱਥ ਲਾਉਂਦੇ ਆਖਿਆ। ਜਿਉਂਦੀਆਂ ਵਸਦੀਆਂ ਰਹੋ, ਬੁੱਢ ਸੁਹਾਗਣਾ ਹੋਵੋ, ਦੁੱਧੀ ਨਹਾਓ ਪੁੱਤੀ ਫਲੋ, ਧਰੋ ਧਰ ਭੁੱਲੋ, ਪਰਮਾਤਮਾ ਕਰੇ ਕਿਸੇ ਚੀਜ਼ ਦਾ ਤੋੜਾ ਹੀ ਨਾ ਰਹੇ, ਨਰੈਣੀ ਨੇ ਅਸੀਸਾਂ ਦੀ ਲੰਬੀ ਝੜੀ ਲਾਉਂਦਿਆਂ ਆਖਿਆ। ਆ ਜਾਓ ਨੀ, ਮੈਂ ਚਾਹ ਲਿਆਉਣੀ ਆ, ਪੀ ਕੇ ਜਾਇਓ ਦੋ ਘੁੱਟਾਂ, ਫਿਰ ਕਿਹੜਾ ਘਰਾਂ 'ਚੋਂ ਨਿਕਲਿਆ ਜਾਂਦਾ। ਸੀਬੋ ਨੇ ਆਪਣੇ ਦਲਾਨ 'ਚ ਮੰਜਾ ਡਾਹੁੰਦੀ ਨੇ ਤੇਜੋ ਨੂੰ ਨਰੈ ਤੇ ਨਰੈਣੀ ਨੂੰ ਆਖਿਆ। ਨੀ ਚਾਹ ਨੂੰ ਤਾਂ ਕੀ ਸੀਗਾ ਧੀਏ, ਮੈਂ ਤਾਂ ਤੁਹਾਡੇ ਬਾਪੂ ਲਈ ਅਮਲ ਜਿਹਾ ਲੈ ਕੇ ਆਈ ਆ ਆ ਬਾਗ ਵਾਲਿਆਂ ਦੇ ਘਰੋਂ। ਵਿਚਾਰਾ ਮੰਜੀ ਤੇ ਪਿਆ ਸਵੇਰ ਦਾ ਵਿਲਕੀ ਜਾਂਦਾ ਅਮਲ ਕੰਨੀਓਂ, ਨਰੈਣੀ ਨੇ ਮੰਜੇ ਤੇ ਬੈਠਦੀ ਨੇ ਸੀਬੋ ਨੂੰ ਆਖਿਆ। ਉਹਨਾਂ ਦੇ ਘਰੋਂ ਤੁਰਨ ਲੱਗੀ ਤਾਂ ਭਾਨੋ ਵਿਚਾਰੀ ਆਪਣੇ ਰੋਣੇ ਲੈ ਕੇ ਬਹਿ ਗਈ। ਆਪਣੇ ਜਣੇਪਾ ਕੱਟਣ ਆਈ ਧੀ ਦੇ ਇਸ ਵਾਰ ਫਿਰ ਪੱਥਰ ਵੱਜਿਆ ਸਿਰ 'ਚ। ਦੋ ਮਹੀਨੇ ਹੋਣ ਵਾਲੇ ਨੇ, ਪਰ ਸਹੁਰਿਆਂ 'ਚੋਂ ਕਿਸੇ ਨੇ ਵੱਤੀ ਨਹੀਂ ਵਾਈ। ਸਗੋਂ ਮਾਂ ਦਾ ਚੱਕਿਆ ਜਵਾਈ ਕਹਿੰਦਾ, ਛੋਟੀ ਦਾ ਰਿਸ਼ਤਾ ਵੀ ਮੈਨੂੰ ਦੇ ਦਿਓ, ਨਹੀਂ ਤਾਂ ਇਹ ਵੀ ਕੁੜੀਆਂ ਜੰਮ ਜੰਮ ਮੇਰੇ ਘਰ ਭਰ ਦੂਗੀ। ਦੱਸ ਭੈਣੇ, ਕੀ ਲੋਹੜਾ ਮਾਰਿਆ ਨੀ ਦੁਨੀਆ ਤੇ, ਜਿਵੇਂ ਛੋਟੀ ਦੇ ਮੁੰਡਾ ਜੇਬ 'ਚ ਪਾਇਆ ਹੁੰਦਾ। ਬਾਕੀ ਆਪਣੀਆਂ ਹੀ ਧੀਆਂ ਆ, ਇੱਕ ਦੂਜੀ ਦੀ ਸੌਂਕਣ ਬੰਨਾ ਕਿੰਜ ਜਰ ਲੈਣ ਮਾਪੇ ਧੀਏ, ਤੂੰ ਹੀ ਦੱਸ ਮੈਨੂੰ, ਨਰੈਣੀ ਦੇ ਕੋਲ ਬੈਠੀ ਤੇਜੋ ਨੂੰ ਆਖਿਆ। ਐਂ ਤਾਂ ਔਖਾ ਹੈ ਮਾਂ ਜੀ, ਇਹ ਵੀ ਕੋਈ ਗੱਲ ਹੋਈ ਭਲਾ? ਹਾਂ, ਰੱਬ ਲੱਗਦੀ ਕੋਈ ਗੱਲ ਹੋਵੇ ਤਾਂ ਮਾਪੇ ਵੀ ਮੰਨ ਜਾਣ, ਐ ਅੱਖੀਂ ਦੇਖ ਕੇ ਮੱਖੀ ਤਾਂ ਨਿਗਲੀ ਨਹੀਂ ਨਾ ਜਾਂਦੀ, ਤੇਜੋ ਨੇ ਨਰੈਣੀ ਦੀ ਗੱਲ 'ਚ ਹਾਮੀ ਭਰਦਿਆਂ ਆਖਿਆ। ਕਲਯੁੱਗ ਆ ਧੀਏ ਕਲਯੁੱਗ, ਆਨੰਦੋ ਦੀ ਟੇਂਗਰੀ ਵਾਂਗੂ ਭਾਨੋ ਦੇ ਵੀ ਕੁਝ ਜ਼ਿਆਦਾ ਹੀ ਫਰ ਨਿਕਲੇ ਸੀ। ਜੀਜਾ ਜੀਜਾ ਕਰਦੀ ਸਾਰਾ ਦਿਨ ਉਹਦੇ ਤਘੇੜੇ ਚੜ੍ਹਿਆ ਮੋਢਿਆਂ ਤੇ ਰਹਿੰਦੀ ਸੀ। ਕਾਹਨੂੰ ਲੋਕਾਂ ਦੇ ਜੀਜੇ ਵੇਖੇ ਕਦੇ, ਅੱਜ ਕੱਲ੍ਹ ਦੀਆਂ ਦੇ ਤੇ ਲਹਿਦੇ ਹੀ ਜੀਜੇ ਆਉਂਦੇ ਆ। ਜਦੋਂ ਆਪਦਾ ਹੀ ਪੈਸਾ ਖੋਟਾ ਹੋਵੇ, ਫਿਰ ਬਾਣੀਏ ਦਾ ਕੀ ਦੋਸ਼ ਕਹੀਏ? ਭਾਨੋ ਨੂੰ ਕੋਈ ਪੁੱਛੇ ਵੀ ਇਸ ਵਿੱਚ ਪ੍ਰਾਹੁਣੇ ਦਾ ਕੀ ਦੋਸ਼, ਜਦੋਂ ਤੇਰੀ ਆਪਦੀ ਤੇਰੋਂ ਸਿਰੋਂ ਲਾਹੀ ਫਿਰਦੀ ਆ। ਬੰਦੇ ਦੀ ਕੀ ਮਜਾਲ ਆ ਧੀਏ, ਔਰਤ ਦੀ ਰਜ਼ਾ ਤੋਂ ਬਿਨਾਂ ਝਾਕ ਵੀ ਜਾਵੇ। ਆਨੰਦੋ ਦੀ ਟੇਂਗਰੀ ਵਾਲੀ ਵੇਖ ਲੈ ਤੂੰ, ਖੁਰ ਤਾਂ ਆਪ ਵੱਢਦੀ ਜਾਈ ਰਹੀ ਜੈਲਦਾਰਾਂ ਦੇ ਮੁੰਡੇ ਦੇ। ਆਪ ਉਸ ਤਗੜੇ ਦੇ ਪਿੱਛੇ ਘੋੜੀ ਤੇ ਬਹਿ ਕੇ ਉਧਲੀ ਤੇ ਮਾਂ ਪਿਓ ਸਾਰੇ ਪਿੰਡ 'ਚ ਬਾਨਾ ਬੰਨ੍ਹਦੇ ਫਿਰਦੇ ਆ ਵੀ ਆਖੇ ਜੈਲਦਾਰਾਂ ਦਾ ਮੁੰਡਾ ਸਾਡੀ ਕੁੜੀ ਨੂੰ ਧੱਕੇ ਨਾਲ ਚੁੱਕ ਕੇ ਲੈ ਗਿਆ। ਗੱਲ ਕਰਦੀ ਨਰੈਣੀ ਨੇ ਮੂੰਹ ਵਿੱਚ ਇਸ ਤਰ੍ਹਾਂ ਬਣਾ ਕੇ ਆਖਿਆ ਕਿ ਸੀਬੋ ਤੇ ਤੇਜੋ ਆਪਣਾ ਹਾਸਾ ਨਾ ਰੋਕ ਸਕੀਆਂ। ਊਂ ਇੱਕ ਗੱਲ ਆ ਮਾਂ ਜੀ, ਸੁਨਿਆਰੀ ਨੇ ਸ਼ਿਕਾਰ ਤਾਂ ਸਿਰੇ ਦਾ ਫੁੰਡਿਆ। ਸਾਰੀ ਉਮਰ ਮੌਜਾਂ ਕਰੇਗੀ ਸੁਨਿਆਰੀ, ਸਰਦਾਰਾਂ ਦੀ ਨੂੰਹ ਬਣ ਕੇ। ਹੱਸਦੀ ਹੋਈ ਸੀਬੋ ਨੇ ਨਰੈਣੀ ਨੂੰ ਆਖਿਆ, ਨੀ ਹੋ ਤਾਂ ਮੈਨੂੰ ਕੁਵੇਲਾ ਹੋ ਗਿਆ। ਤੁਹਾਡਾ ਬਾਪੂ ਮੈਨੂੰ ਗਾਲ੍ਹਾਂ ਦੇਈ ਜਾਂਦਾ ਹੋਊ, ਪਰ ਜੇ ਛੇੜ ਹੀ ਲਈ ਆ ਤੇ ਇਹਦੀ ਵੀ ਸੁਣ ਲੈ, ਮੌਜਾਂ ਵਾਲੀ ਦੀ। ਮਹੀਨਾ ਕੁ ਤਾਂ ਮੁੰਡੇ ਨੇ ਇਹਨੂੰ ਲਕੋਈ ਲਕਾਈ ਰੱਖਿਆ ਤੇ ਜੈਲਦਾਰੀਆਂ ਦੇ ਪੁਲਿਸ ਦੇ ਝਮੇਲਿਆਂ 'ਚ ਉਲਝੀ ਰਹੀ। ਆਪਦੀ ਇੱਜ਼ਤ ਮਾਰੀ ਨੇ ਤਾਂ ਪੁਲਿਸ ਨੂੰ ਮੱਥਾ ਦੇ ਕੇ ਡੰਮ ਲਿਆ। ਫਸੇ ਬੰਦੇ ਨੂੰ ਵੀ ਕੁਝ ਕਰਨਾ ਪੈਂਦਾ ਹੈ ਧੀਏ। ਪਰ ਪੁਲਿਸ ਵੱਲੋਂ ਖਹਿੜਾ ਛੁੱਟਣ ਦੀ ਦੇਰ ਸੀ, ਕਹਿੰਦੇ ਜੈਲਦਾਰਨੀ ਮੁੰਡੇ ਨਾਲ ਹੋ ਗਈ ਸਿੱਧੀ ਵੀ ਆਹ ਤੂੰ ਕੀ ਕੰਮ ਕੱਢ ਵਿੱਢ ਰੱਖਿਆ? ਕਿੱਥੇ ਅਸੀਂ ਸਰਦਾਰ ਲੋਕ ਤੇ ਕਿੱਥੇ ਇਹ ਨਿੱਕੀ ਸੁੱਕੀ ਜਾਤ ਦੀ ਸੁਨਿਆਰੀ। ਬੰਦੇ ਦਾ ਪੁੱਤ ਬਣ ਜਾ, ਇਹਨੂੰ ਇਹਦੇ ਘਰੇ ਵਾੜ ਕੇ ਆ, ਮੈਨੂੰ ਇਹ ਦਿਸਣੀ ਨਹੀਂ ਚਾਹੀਦੀ ਮੇਰੇ ਘਰੇ। ਇਹਦੀ ਚੱਕ 'ਚ ਆਇਆ ਮੁੰਡਾ ਕੁਝ ਬੋਲਣ ਹੀ ਲੱਗਿਆ ਸੀ ਵੀ ਜੈਲਦਾਰਨੀ ਕਹਿੰਦੀ, ਜੇ ਬੰਦਿਆਂ ਦੀ ਤਰ੍ਹਾਂ ਰਹਿਣਾ ਤਾਂ ਰਹਿ ਮੇਰੇ ਘਰੇ, ਨਹੀਂ ਤਾਂ ਤੂੰ ਵੀ ਚੱਲ ਇਹਦੇ ਨਾਲ ਮੇਰੇ ਘਰੋਂ। ਮੈਂ ਤਾਂ ਸੁਣਿਆ ਮੁੰਡਾ ਇਹਨੂੰ ਨਾਨਕੀ ਛੱਡ ਕੇ ਆਪ ਰਾਜੇ ਦੀ ਫੌਜ 'ਚ ਭਰਤੀ ਹੋਣ ਚਲਾ ਗਿਆ। ਤਿੰਨ ਚਾਰ ਮਹੀਨੇ ਹੋ ਗਏ, ਮੁੰਡੇ ਨੇ ਬੱਤੀ ਵੀ ਨਹੀਂ ਵਾਈ ਮੁੜ ਕੇ। ਇਹ ਉਹਦੀ ਉਡੀਕ 'ਚ ਪਹਿਲਾਂ ਤਾਂ ਨਾਨਕੀ ਬੈਠੀ ਰਹੀ ਬਈ ਹੁਣ ਵੀ ਆਇਆ ਤੇ ਹੁਣ ਵੀ ਆਇਆ, ਪਰ ਆਉਣਾ ਕਿਹਨੇ ਸੀਗਾ? ਉਹ ਕਹਿੰਦੇ ਨਹੀਂ ਹੁੰਦੇ, ਹੱਗਣ ਗਏ ਨੂੰ ਬਹੁਤੜੇ, ਜੋਗੀ ਕਿਹਦੇ ਮਿੱਤ। ਥੱਕ ਹਾਰ ਕੇ ਆਖਰ ਨੂੰ ਪਿੰਡ ਆ ਵੜੀ ਆ ਹੁਣ, ਨਾ ਘਰ ਦੀ ਰਹੀ ਤੇ ਨਾ ਘਾਟ ਦੀ। ਧੋਬੇ ਦੇ ਕੁੱਤੇ ਵਾਲੀ ਹੋਈ ਆ ਨੀ ਧੀਏ ਇਹਦੇ ਨਾਲ ਤਾਂ। ਤੁਰਨ ਲੱਗੀ ਨਰੈਣੀ ਨੇ ਹੱਥ ਤੇ ਹੱਥ ਮਾਰਦਿਆਂ ਤੇਜੋ ਤੇ ਸੀਬੋ ਨੂੰ ਆਖਿਆ, ਨੀ ਚੰਗਾ ਨਸੀਬ ਕੁਰੇ, ਮੈਂ ਤਾਂ ਜਾਨੀ ਆ ਹੁਣ, ਬਥੇਰੀਆਂ ਸੁਣ ਲਈਆਂ ਬੁੜੀ ਦੀਆਂ ਹੁਣ ਤਾਂ। ਨੀ ਭਾਈਆਂ ਦੀਏ, ਪਤਾ ਨਹੀਂ ਕਿੱਥੋਂ ਲਿਆਉਂਦੀ ਐ ਇਹੋ ਜਿਹੀਆਂ ਖਬਰਾਂ ਕੱਢ ਕੱਢ ਕੇ। ਘੰਟੇ ਅੱਧੇ 'ਚ ਸਾਰੇ ਪਿੰਡ 'ਚ ਤਵਾਰੀਖ ਸੁਣਾਈ ਆਪਾਂ ਨੂੰ। ਹੱਸਦੀ ਹੋਈ ਤੇਜੋ ਨੇ ਤੁਰਨ ਲੱਗਿਆ ਸੀਬੋ ਨੂੰ ਆਖਿਆ।